ਜੀ ਸਾਰਿਆਂ ਨੂੰ, ਚੈਨਲ ਦੇਖ ਰਹੇ ਜਿਹੜੇ ਵੀਰ, ਅਸਲ ਦੇ ਵਿੱਚ ਨਾ ਜਿਹੜਾ ਤੁਹਾਡਾ ਮੈਟਰ ਹੈ ਇਸ ਟਾਈਮ ਜਿਹੜਾ ਚੱਲ ਰਿਹਾ, ਕੁੜੀਆਂ ਬਾਹਰ ਜਾ ਕੇ ਮੁੱਕਰਦੀਆਂ ਤੇ ਮੁੰਡੇ ਵੀ ਮੁੱਕਰਦੇ ਆ, ਦੋਨੇ ਹੀ ਕੇਸ ਨੇ। ਉਸ ਸੰਬੰਧ ਦੇ ਵਿੱਚ ਹੁਣ ਮੇਰਾ ਕੀ ਹੁੰਦਾ ਵੀ ਜੇ ਤੁਹਾਡੇ ਕੋਲ ਚਾਰ ਫੋਲੋਅਰ ਹੈਗੇ ਨੇ ਨਾ, ਤੁਸੀਂ ਕਮਿਊਨਿਟੀ ਲਈ ਬੋਲਣਾ ਹੁੰਦਾ ਤੇ ਮੇਰਾ ਫਰਜ਼ ਵੀ ਬਣਦਾ ਗਲਤ ਨੂੰ ਗਲਤ ਕਹਿਣਾ, ਸਹੀ ਨੂੰ ਸਹੀ। ਉਹਨੇ ਕੇਸਾਂ ਦੇ ਵਿੱਚ ਭਾਈ ਮੈਂ ਮੁੰਡਿਆਂ ਦੀ ਵੀਡੀਓ ਪਾਈ ਵੀ ਭਾਈ ਜਿਹੜੇ ਬਾਹਠ ਲੱਖ ਲੈ ਕੇ ਮੁੱਕਰ ਗਏ, ਚੌਂਹਠ ਲੱਖ, ਜਿਨ੍ਹਾਂ ਨੇ ਸਾਲ-ਸਾਲ ਤੋਂ ਬਲੌਕ ਕਰਿਆ ਹੋਇਆ ਮੁੰਡਾ, ਉਹਨਾਂ ਦਾ ਵਿਦਨ ਆਵਰ ਫੋਨ ਆ ਜਾਂਦਾ ਕਿ ਸਾਡਾ ਨਿਬੜ ਚੁੱਕਿਆ, ਤੁਸੀਂ ਵਿੱਚ ਨਾ ਆਓ, ਤੁਸੀਂ ਕੌਣ ਹੁੰਦੇ ਹੋ? ਮੈਂ ਕਿਹਾ ਜੇ ਕੱਲ੍ਹ ਨੂੰ ਸੁਸਾਈਡ ਕਰ ਲਿਆ, ਇਹੀ ਲੋਕਾਂ ਨੂੰ ਗਾਲਾਂ ਕੱਢਣਗੇ ਵੀ ਮੁੰਡਾ ਮਰ ਗਿਆ, ਤੁਸੀਂ ਆਵਾਜ਼ ਨਹੀਂ ਚੱਕੀ। ਅੱਜ ਜਿਉਂਦਿਆਂ ਲਈ ਆਵਾਜ਼ ਚੱਕ ਰਹੇ ਆ, ਇਕੱਲੇ ਮੁੰਡਿਆਂ ਲਈ ਨਹੀਂ, ਕੁੜੀਆਂ ਲਈ ਵੀ, ਜਿਹੜੀਆਂ ਕੁੜੀਆਂ ਦੇ ਘਰ ਵਾਲੇ ਮੁੱਕਰੇ ਨੇ ਚੌਂਹਠ ਚੌਂਹਠ ਲੱਖ ਲਾ ਕੇ। ਪਰ ਉਸ ਤੋਂ ਬਾਅਦ ਕੀ ਹੁੰਦਾ ਭਾਈ, ਮੇਰੇ ਘਰੇ ਪੰਚਾਇਤਾਂ, ਐਮ ਐਲ ਏ ਤੋਂ ਫੋਨ, ਮਤਲਬ ਪੋਲੀਟੀਕਲ ਪ੍ਰੈਸ਼ਰ ਇੰਨਾ ਜ਼ਿਆਦਾ ਪੈ ਚੁੱਕਿਆ ਮੇਰੇ ਤੇ ਵੀ ਮੈਨੂੰ ਲੱਗਦਾ ਮੈਨੂੰ ਵਾਪਸ ਜਾਣਾ ਚਾਹੀਦਾ। ਹੁਣ ਮੇਰੇ ਤੇ ਕੇਸ ਵੀ ਪਵਾ ਸਕਦੇ ਨੇ। ਗਲਤੀ ਕੀ ਮੇਰੀ ਵੀ ਭਾਈ ਮੁੰਡਿਆਂ ਦੀ ਆਵਾਜ਼ ਚੱਕੀ ਸੀ ਵੀ ਭਾਈ ਉਹਨਾਂ ਨਾਲ ਧੋਖਾ ਹੋਇਆ, ਕੁੜੀਆਂ ਦੀ ਆਵਾਜ਼ ਚੱਕੀ ਸੀ ਵੀ ਜਿਹੜੇ ਬਾਹਰ ਜਾ ਕੇ ਮੁੱਕਰੇ ਨੇ। ਤੇ ਦੇਖੋ ਅੱਜ ਇੱਥੇ ਇਕੱਠ ਰੱਖਿਆ, ਮੈਂ ਇਹੀ ਕਹਿਣਾ ਚਾਹੁੰਦਾ ਵੀ ਭਾਈ ਮੈਂ ਇਸ ਮੈਟਰ ਤੋਂ ਬਾਹਰ ਹੋਣਾ ਚਾਹੁੰਦਾ। ਜੋ ਕੁੜੀ ਮੁੰਡੇ ਦਾ ਕੇਸ ਆ, ਇਹਨਾਂ ਦੇ ਵਿੱਚ ਕੁੜੀਆਂ ਫਿਰ ਸਾਨੂੰ ਭਾਈ ਧਮਕੀਆਂ ਦਿੰਦੀਆਂ ਨੇ, ਮੇਰੇ ਪਰਿਵਾਰ ਨੂੰ ਧਮਕੀਆਂ ਦਿੰਦੀਆਂ ਨੇ, ਮੇਰੇ ਨਿੱਕੇ ਨਿੱਕੇ ਬੱਚੇ ਨੇ, ਉਹ ਮੈਂ ਇਸ ਤੋਂ ਕੀ ਲੈਣਾ। ਮੇਰਾ ਇੱਕ ਚੈਨਲ ਆ, ਉੱਥੇ ਮੈਂ ਆਵਾਜ਼ ਚੁੱਕਦਾ, ਪਰ ਮੈਨੂੰ ਮਹਿੰਗੀ ਪੈ ਗਈ ਬਹੁਤ ਜ਼ਿਆਦਾ।
ਸੰਵਿਧਾਨ ਦਾ ਆਰਟੀਕਲ ਉੱਨੀ ਏ ਆਪਾਂ ਨੂੰ ਆਵਾਜ਼ ਚੱਕਣ ਦੀ ਆਜ਼ਾਦੀ ਦਿੰਦਾ, ਫਰੀਡਮ ਆਫ ਸਪੀਚ ਹੈ, ਉਹ ਦਿੰਦਾ, ਤੇ ਉਹ ਉਹਦੀ ਕੋਈ ਪਰਵਾਹ ਨਹੀਂ ਕਿਸੇ ਨੂੰ।
ਮੈਂ ਇੱਥੇ ਇਹੀ ਕਹਿਣਾ ਚਾਹੁੰਦਾ ਵੀ ਕੈਨੇਡਾ ਦੇ ਵਿੱਚ ਸਾਡੇ ਕੋਲੇ ਰਾਈਟਸ ਹੈਗੇ ਨੇ, ਅਸੀਂ ਕੋਈ ਨਾ ਜੇ ਅਸੀਂ ਕਿਸੇ ਤੋਂ ਗਲਤ ਕੋਈ ਚੱਕਰ ਨਹੀਂ ਪੈਂਦਾ, ਕੋਈ ਸਾਡੇ ਪੁਲਿਸ ਨਹੀਂ ਆਉਂਦੀ, ਕੁਛ ਨਹੀਂ। ਪਰ ਜਦੋਂ ਅਸੀਂ ਇੱਥੇ ਗੱਲ ਕਰਦੇ ਹਾਂ, ਇੱਥੇ ਤਾਂ ਸੰਵਿਧਾਨ ਸੰਵਿਧੂਨ ਬਾਈ ਕਿਹੜਾ ਸੁਣਦਾ, ਜਿਹਨੂੰ ਚਾਰ ਪੈਸੇ ਖਵਾਤੇ ਉਹ ਤੁਹਾਡੇ ਵੱਲ ਦਾ, ਡੀਐਸਪੀ ਨੂੰ ਚਾਰ ਪੈਸੇ ਖਵਾਤੇ ਉਹ ਤੁਹਾਡੇ ਵੱਲ ਦਾ। ਪੰਜਾਬ ਸਰਕਾਰ ਜਾਂ ਮੀਡੀਆ ਤੁਹਾਡਾ ਜਿਹੜਾ ਇੱਥੇ ਪੁਲਿਸ, ਉਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਜਿਨ੍ਹਾਂ ਦੇ ਤਿੰਨ ਤਿੰਨ ਕਿੱਲੇ ਸੀ ਵਿਕ ਚੁੱਕੇ ਨੇ, ਮੁੰਡੇ ਡਿਪਰੈਸ਼ਨ 'ਚ ਜਾ ਚੁੱਕੇ ਨੇ, ਬਹੁਤੇ ਸੁਸਾਈਡ ਕਰ ਗਏ, ਪਰ ਉਹਨਾਂ ਲਈ ਕੋਈ ਕਾਨੂੰਨ ਨਹੀਂ, ਕੁਛ ਨਹੀਂ। ਇਹੀ ਬੇਨਤੀ ਹੈ ਵੀ I R C C ਨੂੰ ਕੋਈ ਮੇਲ, ਈਮੇਲ, ਕੋਈ ਇਮੀਗ੍ਰੇਸ਼ਨ ਵਾਲਾ ਕੋਈ ਇੱਦਾਂ ਦਾ ਪਾਵੇ ਵੀ ਕੁੜੀ ਦੀ ਪੀ ਆਰ ਨਾ ਹੋਵੇ, ਜਿਹੜਾ ਮੁੰਡਾ ਧੋਖਾ ਤਾਂ ਮੁੰਡੇ ਦੀ ਪੀ ਆਰ ਨਾ ਹੋਵੇ, ਕਮ ਸੇ ਕਮ ਉਹਨੂੰ ਅਕਲ ਤਾਂ ਆਵੇ। ਸਾਨੂੰ ਮੈਸੇਜ ਕਰੇ ਸਾਡੀਆਂ ਫੋਟੋਆਂ ਲਾਤੀਆਂ, ਤੁਸੀਂ ਹੁੰਨੇ ਕੌਣ ਹੋ? ਵੀ ਫੋਟੋਆਂ ਹੁਣ ਭਾਈ ਆਪਦੇ ਉਹਨਾਂ ਨੂੰ ਹਟਾਓ ਜਿਹੜੇ ਇੰਟਰਵਿਊ ਦਿੰਦੇ ਫਿਰਦੇ ਨੇ। ਇੰਟਰਵਿਊ ਕਿਉਂ ਦਿੰਦੇ ਨੇ? ਕਿਉਂਕਿ ਉਹਨਾਂ ਦੇ ਬਾਹਠ ਬਾਹਠ ਲੱਖ ਰੁਪਏ ਦੱਬਿਆ ਹੋਇਆ, ਬਾਹਠ ਲੱਖ, ਬਿਆਸੀ ਲੱਖ ਠੀਕਰੀ ਨਹੀਂ ਬਾਈ ਇਕੱਠੀ ਹੁੰਦੀ, ਤੇ ਇਹਨਾਂ ਨੇ ਇਹ ਧੰਦਾ ਹੀ ਬਣਾ ਲਿਆ। ਵਿਆਹ ਕਰਾਇਆ, ਬਾਹਰ ਗਏ, ਪੈਸਾ ਖਾਧਾ, ਜਦੋਂ ਪੈਸੇ ਦੇਣੇ ਬੰਦ ਕਰਤੇ, ਭਾਈ ਮੁੰਡਾ ਨਸ਼ੇੜੀ ਆ। ਉਹ ਇਹਦੇ ਚੋਂ ਨਿਕਲਣਾ ਤੱਤ ਕੁਛ ਨਹੀਂ। ਜਿਹੜੀਆਂ ਕੁੜੀਆਂ ਬਾਹਰ ਨੇ, ਇਹ ਮੀਡੀਆ ਜਿਹੜਾ ਹੈਗਾ ਤੁਹਾਡਾ ਜਲੂਸ ਬਹੁਤ ਕੱਢੂ ਭੈਣੋ। ਮੈਂ ਧੀ ਦਾ ਪਿਓ ਆ, ਮੈਂ ਅਹਿਸਾਸ ਕਰ ਸਕਦਾ ਵੀ ਜਲੂਸ ਨਾ ਕਢਾਓ, ਆਪਦਾ ਨਿਬੇੜ ਲਓ। ਨਿਬੇੜ ਲਓ ਕੀ, ਜੇ ਤੁਸੀਂ ਆਪਦਾ ਕੰਪਰੋਮਾਈਜ਼ ਕਰਨਾ, ਜੇ ਵੀਹ ਲੱਖ ਦਿੱਤਾ ਭਾਈ ਦਸ ਲੱਖ ਮੋੜ ਦਿਓ ਜਾਂ ਮੁੰਡੇ ਨੂੰ ਵਾਪਸ ਬੁਲਾ ਲਓ। ਬਹੁਤਿਆਂ ਨੇ ਇਹ ਕੀਤਾ ਕਿ ਮੁੰਡੇ ਬੁਲਾਏ ਉੱਥੇ ਅਸੌਲਟ ਦੇ ਚਾਰਜ ਪਵਾ ਤੇ, ਉਹ ਜਮੀ ਜ਼ਿੰਦਗੀ ਖਰਾਬ ਹੋ ਗਈ। ਦੋ ਮੁੰਡੇ ਰਾਤੋਂ ਰਾਤ ਪਿਓਆਂ ਨੇ ਬੁਲਾਏ ਕਿਉਂਕਿ ਅਸੌਲਟ ਪੈ ਗਿਆ। ਅਸੌਲਟ ਕੀ, ਉਹ ਭਈਆ ਹੁਣ ਘਰ ਵਾਲਾ ਜੇ ਕੁਝ ਬੋਲ ਦਿੰਦਾ, ਪੁਲਿਸ ਨੂੰ ਕਾਲ, ਪੁਲਿਸ ਮਿੰਟ 'ਚ ਚੱਕ ਕੇ ਲੈ ਜਾਂਦੀ ਆ। ਅਸੌਲਟ ਪੈ ਗਿਆ, ਨਾ ਪੀਆਰ ਹੋਵੇ ਨਾ ਵਰਕ ਪਰਮਿਟ ਲੱਗੇ, ਕੁਛ ਨਹੀਂ ਹੁੰਦਾ। ਪੰਜਾਬੀਆਂ ਨੂੰ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਭਾਈ ਆਹ ਜਿਹੜਾ ਤੁਸੀਂ ਕਰਦੇ ਹੋ ਨਾ ਬਿਜ਼ਨਸ, ਕੁੜੀ ਲੱਭ ਲਈ, ਪੈਸਾ ਲਾਤਾ, ਇਹਦੇ ਚੋਂ ਨਿਕਲਣਾ ਕੱਖ ਨਹੀਂ। ਤੇ ਜਾਣਾ ਆਪਦੇ ਦਮ ਤੇ ਜਾਓ ਬਸ, ਮੈਂ ਤਾਂ ਆਹੀ ਰਿਕਵੈਸਟ ਕਰਦਾ।
ਇੱਥੋਂ ਦੇ ਕਾਨੂੰਨਾਂ ਦੇ ਜਿਹੜੇ ਢਿੱਲਾਪਣ ਹੋਣ ਕਰਕੇ ਇਹ ਸਾਰਾ ਕੁਝ ਹੋ ਰਿਹਾ, ਕਿਉਂਕਿ ਇੱਕ ਨੂੰ ਜੇਕਰ ਇੱਕ ਐਗਜ਼ਾਮਪਲ ਸੈੱਟ ਕਰ ਦਿੱਤੀ ਜਾਵੇ ਤਾਂ ਫਿਰ ਕਹਿੰਦੇ ਵੀ ਫਿਰ ਦੂਜਿਆਂ ਨੂੰ ਵੀ।
ਦੇਖੋ ਵੀਰੇ, ਇੱਕ ਨਿੱਕੀ ਜਿਹੀ ਐਗਜ਼ਾਮਪਲ ਆ, ਇੱਕ ਮੁੰਡੇ ਦਾ ਚਲੋ ਵੀਹ ਲੱਖ ਕੁੜੀ ਖਾ ਗਈ, ਪੁਲਿਸ ਨੂੰ ਸਾਰੇ ਪ੍ਰੂਫ ਦਿੱਤੇ ਵੀ ਭਾਈ ਪਰਿਵਾਰ ਤੇ ਕਾਰਵਾਈ ਕਰੋ, ਨਹੀਂ ਕਰਦੇ। ਕੁੜੀ ਤੇ ਇੱਕ ਐਫ ਆਈ ਆਰ ਹੋ ਜੇ ਜਾਂ ਮੁੰਡੇ ਤੇ ਜਿਹੜਾ ਮੁੱਕਰਿਆ ਉਹਦੀ ਪੀ ਆਰ ਰੁਕ ਜੂ, ਪਰ ਪੁਲਿਸ ਐਫ ਆਈ ਆਰ ਵੀ ਨਹੀਂ ਕਰ ਰਹੀ। ਉਹ ਕਹਿੰਦੇ ਸਾਡਾ ਤਾਂ ਮੈਟਰ ਹੀ ਹੈ ਨਹੀਂ, ਤੁਸੀਂ ਪੈਸਾ ਲਾਇਆ ਦੇਖੋ ਆਪਦਾ। ਉੱਥੋਂ ਭਾਈ ਕੁੜੀ ਵਾਲੇ ਪੈਸਾ ਖਵਾ ਦਿੰਦੇ ਆ ਤੇ ਪੁਲਿਸ ਕੁਛ ਨਹੀਂ ਕਰਦੀ।
ਨਹੀਂ, ਇਹ ਚਾਰ ਸੌ ਵੀਹ ਦਾ ਕੇਸ ਤਾਂ ਬਣਦਾ ਹੀ ਹੈ।
ਨਹੀਂ ਕਰਦੇ। ਆਹੀ ਤਾਂ ਬਹੁਤੇ ਚੰਗੇ ਨੇ। ਇੱਕ ਬਾਈ ਆਪਣਾ ਡੋਗਰ ਆ ਸਰਪੰਚ, ਉਹ ਉਹਦੀ ਪੁਲਿਸ ਨੇ ਬਹੁਤ ਸੋਹਣੀ ਸੁਣੀ। ਇੱਥੇ ਮਾਂ ਨੂੰ ਘਰੋਂ ਚੱਕ ਕੇ ਲਿਆਂਦਾ, ਸਾਰੇ ਪਰਿਵਾਰ ਤੇ ਐਫ ਆਈ ਆਰ ਕਰਾਈ, ਕਿਉਂਕਿ ਕੁੜੀ ਨੇ ਬਿਆਲੀ ਲੱਖ ਖਾਧਾ ਤੇ ਉਹ ਕੁੜੀ ਸਾਹਮਣੇ ਨਹੀਂ ਆਈ ਕਿਉਂਕਿ ਚੋਰ ਆ। ਜੇ ਤੁਸੀਂ ਸੱਚੇ ਹੋ ਭਾਈ ਮੀਡੀਆ 'ਚ ਆਓ, ਆਪਦੀ ਗੱਲ ਰੱਖੋ, ਜਲੂਸ ਨਾ ਨਿਕਲੇ, ਕਿਉਂਕਿ ਜਦੋਂ ਪੇਜਾਂ ਤੇ ਵੀਡੀਓ ਪੈਂਦੀਆਂ ਨੇ ਤਾਂ ਬਹੁਤ ਜਲੂਸ ਨਿਕਲਦਾ। ਰਿਕਵੈਸਟ ਇਹੀ ਆ ਵੀ ਭਾਈ ਆਪਦੇ ਦਮ ਤੇ ਜਾਓ, ਆਹ ਕੁਛ ਨਾ ਹੋਵੇ, ਐਡੇ ਐਡੇ ਇਕੱਠ ਕਰਨੇ ਨਾ ਪੈਣ। ਘੱਟੋ ਘੱਟ ਸੌ ਪਰਿਵਾਰ ਬੈਠਾ ਬਈ ਉੱਥੇ, ਕਿਸੇ ਦਾ ਪਿਓ ਸੁਸਾਈਡ ਕਰ ਗਿਆ, ਕਿਸੇ ਦਾ ਮੁੰਡਾ ਡਿਪਰੈਸ਼ਨ 'ਚ ਆ, ਕੋਈ ਨਸ਼ੇ ਪੱਤੇ ਤੇ ਲੱਗਿਆ ਹੋਇਆ। ਸੋ ਆਪਾਂ ਨੂੰ ਪੰਜਾਬੀਆਂ ਨੂੰ ਇਹ ਬਿਜ਼ਨਸ ਬੰਦ ਕਰਨਾ ਚਾਹੀਦਾ।
ਸੁਸਾਈਡ ਤੋਂ ਬਾਅਦ ਆਪਾਂ ਵੀ ਬਹੁਤ ਕੈਂਡਲ ਮਾਰਚ ਕਰ ਲੈਂਦੇ ਆ ਬਈ, ਉਹ ਪਹਿਲਾਂ ਆਪਾਂ ਵੀ ਸੁਣਦੇ ਨਹੀਂ।
ਹੁਣ ਮੈਨੂੰ ਜਦੋਂ ਕੋਈ ਕੁੜੀ ਕਹਿੰਦੀ ਆ ਵੀ ਭਾਈ ਵੀਡੀਓ ਕਾਹਤੋਂ ਪਾਈ, ਮੈਂ ਕਿਹਾ ਬਈ ਜੇ ਮੁੰਡਾ ਕੱਲ੍ਹ ਨੂੰ ਸੁਸਾਈਡ ਕਰਦਾ, ਸਾਡੇ ਲੋਕਾਂ ਨੇ ਗਾਲਾਂ ਦੇ ਕੇ ਬਹੁਤ ਕੁਝ ਕਹਿਣਾ ਸਾਨੂੰ ਵੀ ਮੁੰਡਾ ਭਾਈ ਸੁਸਾਈਡ ਕਰ ਗਿਆ, ਤੁਸੀਂ ਵੀਡੀਓ ਨਹੀਂ ਪਾਈ। ਹੁਣ ਜਿਉਂਦਿਆਂ ਲਈ ਆਵਾਜ਼ ਚੱਕ ਰਹੇ ਆ, ਇਹ ਵੀ ਗਲਤ ਆ, ਕਿਉਂਕਿ ਘੱਟੋ ਘੱਟ ਇਸ ਟਾਈਮ ਤੇ ਦੋ ਸੌ ਪਲੱਸ ਮੁੰਡਾ ਹੈਗਾ ਜਿਹੜਾ ਬਾਹਰ ਨਹੀਂ ਆਉਣਾ ਚਾਹੁੰਦਾ, ਘਰ ਵਾਲੀਆਂ ਮੁੱਕਰ ਗਈਆਂ। ਮੁੰਡੇ ਨੇ ਮੋਸਟਲੀ ਜਿਹੜੇ ਹੈਗੇ ਨੇ ਡਿਪਰੈਸ਼ਨ 'ਚ, ਕੋਈ ਚਾਰ ਪੰਜ ਕੇਸ ਹੋਣਗੇ ਜਿਹਦੇ 'ਚ ਕੁੜੀ ਇੱਥੇ ਆ, ਘਰ ਵਾਲਾ ਬਾਹਰ ਜਾ ਕੇ ਮੁੱਕਰ ਗਿਆ। ਕੋਈ ਇੱਕ ਕਾਨੂੰਨ ਤਾਂ ਹੋਵੇ ਨਾ, ਇੰਡੀਆ 'ਚ ਹੀ ਹੋਵੇ ਕੋਈ ਵੀ ਜੇ ਭਾਈ ਤੁਸੀਂ ਈਵਨ ਕਿ ਬਾਈ ਕਈਆਂ ਨੇ ਤਾਂ ਸਟਾਮ ਤੇ ਲਿਖ ਕੇ ਚੈੱਕ ਵੀ ਦਿੱਤੇ ਹੋਏ ਨੇ, ਚੈੱਕ ਲਾਉਂਦੇ ਨੇ, ਮੁੰਡੇ ਵਾਲੇ ਦੇ ਚਾਰ ਸੌ ਵੀਹ ਹੋ ਜਾਂਦੀ ਆ ਵੀ ਸਾਡਾ ਚੈੱਕ ਚੋਰੀ ਹੋ ਗਿਆ, ਵੀ ਸਾਈਨ ਕੀਤਾ ਚੈੱਕ ਕਿਵੇਂ ਚੋਰੀ ਹੋ ਜੂ। ਬਸ ਇਹੀ ਆ ਵੀ ਕਾਨੂੰਨ ਹੋਵੇ, ਕੋਈ ਕੈਨੇਡਾ 'ਚ ਆਪਣੀ ਆਵਾਜ਼ ਐਮਪੀ ਸੁਣ ਰਿਹਾ ਭਾਈ, ਕੋਈ ਕਾਨੂੰਨ ਦੇਖਿਆ ਜਾਵੇ, ਕੁੜੀਆਂ ਤੇ ਕਾਰਵਾਈ ਹੋਵੇ, ਜਿਹੜੇ ਮੁੰਡੇ ਨੇ ਧੋਖਾ ਦਿੰਦੇ ਨੇ ਉਹਨਾਂ ਦੀ ਪੀਆਰ ਵਗੈਰਾ ਰੋਕੇ, ਉਹਨਾਂ ਨੂੰ ਡਿਪੋਰਟ ਕੀਤਾ ਜਾਵੇ, ਬਸ ਆਹੀ ਹੈ ਜੀ।
ਜੇ ਜਿਹੜਾ ਜਦੋਂ ਕਾਨੂੰਨ ਦੀ ਗੱਲ ਕਰਦੇ ਹੋ, ਇੱਥੇ ਵੀ ਕਾਨੂੰਨ ਮੁੰਡਿਆਂ ਲਈ ਬਹੁਤੇ ਜ਼ਿਆਦਾ ਸੇਫ ਨਹੀਂ ਤੇ ਉਧਰ ਕੈਨੇਡਾ ਵੀ ਕਾਨੂੰਨ ਵੀ ਬਹੁਤੇ ਜ਼ਿਆਦਾ ਵੀ ਮੁੰਡਿਆਂ ਲਈ ਸੇਫ ਨਹੀਂ ਹੈਗੇ। ਫਿਰ ਮੁੰਡਾ ਫਿਰ ਕੀ ਕਰੇ ਵੀ ਆਖਰ ਤੇ ਫਿਰ ਵੀ ਇਹੀ ਹੈ ਵੀ ਜੇ ਮੁੰਡਾ ਉਹਦੀ ਉਹੀ ਗਲਤੀ ਹੈ ਵੀ ਮੁੰਡਾ ਹੈ ਤੇ ਉਹਦੇ ਮਾਪਿਆਂ ਨੇ ਉਹਦੇ ਤੇ ਇਨਵੈਸਟ ਕੀਤਾ, ਉਹਨਾਂ ਦੀ ਉਹ ਗਲਤੀ ਹੈ ਵੀ ਬਈ ਉਹਨਾਂ ਨੇ ਕਿਸੇ ਤੇ ਵਿਸ਼ਵਾਸ ਕਰਕੇ ਚਾਲੀ ਲੱਖ ਪੰਜਾਹ ਲੱਖ ਲਾ।
ਅੱਜ ਮੁੰਡਿਆਂ ਦੇ ਪਿਓ ਇਹ ਕਹਿ ਰਹੇ ਨੇ ਕਿ ਭਾਈ ਨਾ ਭੇਜੋ ਬਾਹਰ, ਚਾਲੀ ਲੱਖ ਤਾਂ ਇੱਥੇ ਕੋਈ ਬਿਜ਼ਨਸ ਕਰ ਲਓ, ਪਹਿਲਾਂ ਨਹੀਂ ਪਤਾ ਸੀਗਾ। ਬਾਹਰਲੇ ਕਾਨੂੰਨ, ਮੈਂ ਤਾਂ ਇਹ ਕਹਿਣਾ ਜੇ ਤੁਹਾਡਾ ਇੱਥੇ ਨਿਬੜਦਾ ਨਿਬੇੜ ਲਓ, ਜੇ ਕੁੜੀ ਨੇ ਬਾਹਰ ਬੁਲਾ ਲਿਆ, ਜਿਹੜਾ ਉੱਥੇ ਸਾਲਟ ਪੈ ਗਿਆ ਉਹ ਬਹੁਤ ਗੰਦਾ।
ਇੱਥੇ ਤਾਂ ਤੁਸੀਂ ਫਿਰ ਵੀ ਹੱਲ ਕਰ ਲਓਗੇ, ਬਾਹਰ ਚਲੇ ਗਏ, ਹੱਥ ਲਾਤਾ ਇੱਦਾਂ, ਚਲੋ ਜੀ ਪੁਲਿਸ ਚੱਕ ਕੇ ਲੈ ਜਾਂਦੀ ਆ। ਇੱਕ ਰਾਤ ਰੱਖੂਗੀ ਪੁਲਿਸ ਸਟੇਸ਼ਨ, ਤੁਹਾਡੇ ਤੇ ਚਾਰਜਸ ਲੱਗ ਜੂ। ਵਕੀਲਾਂ ਨੂੰ ਪੱਚੀ ਪੱਚੀ ਹਜ਼ਾਰ ਡਾਲਰ ਦੇਣਾ ਪੈਂਦਾ, ਕੇਸ ਫਿਰ ਵੀ ਨਹੀਂ ਨਿਬੜਦਾ। ਪੱਚੀ ਹਜ਼ਾਰ ਡਾਲਰ ਪਲੱਸ ਤੁਹਾਡਾ ਪੈਸਾ, ਪੇਸ਼ੀਆਂ ਪੈਂਦੀਆਂ ਨੇ। ਐਂਡ ਆਫ ਦਾ ਡੇ ਜੇ ਮੰਨ ਲਓ ਤੁਸੀਂ ਤੁਸੀਂ ਚਾਰਜ ਲੱਗਿਆ ਵੀ ਨਹੀਂ, ਤੁਹਾਡੀ ਵਾਈਫ ਨਾ ਤੁਹਾਨੂੰ ਪੀਆਰ ਕਰਾਵੇ, ਨਾ ਵਰਕ ਪਰਮਿਟ ਦੇਵੇ, ਧੱਕੇ ਖਾਓਗੇ, ਵਾਪਸੀ ਆਉਣਾ ਪੈਣਾ। ਸੋ ਬੈਟਰ ਜੇ ਇੱਥੇ ਨਿਬੜਦਾ ਪੰਜਾਬ 'ਚ ਰਹਿ ਕੇ ਤਾਂ ਬਹੁਤ ਵਧੀਆ, ਜੇ ਉੱਥੇ ਜਾ ਕੇ ਕੇਸ ਪੈ ਗਿਆ ਉਹ ਬਹੁਤ ਗੰਦਾ ਵੀਰੇ, ਬਹੁਤ ਜ਼ਿਆਦਾ।
ਬਈ ਤੁਸੀਂ ਹੁਣ ਬੋਲ ਕੇ ਵੀ ਆਏ ਹੋ ਵੀ ਵੀ ਮੈਂ ਹੁਣ ਅੱਜ ਇਸ ਸਾਰੀ ਆਵਾਜ਼ ਚੱਕਣੀ ਬੰਦ ਕਰ ਦੂੰਗਾ, ਪਰ ਤੁਹਾਨੂੰ ਨਹੀਂ ਲੱਗਦਾ ਵੀ ਇਨਸਾਫ ਲਈ ਇਹ ਤਾਂ ਲੜਨਾ ਪੈਣਾ, ਤੇ ਇਨਸਾਫ ਲਈ ਆਵਾਜ਼ ਚੱਕਣ ਵਾਲੇ ਜੇ ਰੁਕ ਜਾਣਗੇ ਤਾਂ ਫਿਰ ਫਿਰ ਤਾਂ ਫਿਰ ਉਹਨਾਂ ਡੀਮੋਟੀਵੇਟ ਹੋਰ ਹੋ ਜਾਣਗੇ ਉਹ ਪਰਿਵਾਰ?
ਤੁਹਾਡੀ ਗੱਲ ਬਿਲਕੁਲ ਜਾਇਜ਼ ਆ ਵੀਰੇ। ਮੈਂ ਦੇਖੋ ਕੋਈ ਗਲਤੀ ਕੀਤੀ, ਮੈਂ ਸਿਰਫ ਜਿਹੜੇ ਮੁੰਡੇ ਵਿਕਟਮ ਸੀਗੇ ਉਹਨਾਂ ਲਈ ਆਵਾਜ਼ ਚੱਕੀ ਸੀ, ਪਰ ਜਦੋਂ ਤੁਹਾਡੇ ਪਰਿਵਾਰ 'ਤੇ ਪ੍ਰੈਸ਼ਰ ਆ ਜਾਏ ਨਾ, ਤੁਹਾਡੇ ਘਰ ਦਾ ਪਤਾ ਹੋਵੇ, ਤੁਹਾਡੇ ਮੋਮ ਡੈਡ 'ਤੇ ਪ੍ਰੈਸ਼ਰ ਪੈ ਜੇ, ਤੁਹਾਡੀ ਵਾਈਫ 'ਤੇ ਪ੍ਰੈਸ਼ਰ ਪੈ, ਤੁਹਾਡੇ ਮੇਰੇ ਨਿੱਕੇ ਨਿੱਕੇ ਬੱਚੇ ਨੇ, ਸੋ ਮੈਨੂੰ ਇਹ ਲੱਗਦਾ ਵੀ ਮੈਨੂੰ ਇਹ ਮੈਟਰ ਤੋਂ ਮੈਂ ਇੱਕੋ ਰਿਕੁਐਸਟ ਕਰਨੀ ਚਾਹੁੰਦਾ, ਜਿਹੜਾ ਬੰਦਾ ਵਿਕਟਮ ਆ, ਚਲੋ ਅਸੀਂ ਪਿੱਛੇ ਹਟ ਗਏ, ਆਪਦੀ ਖੁਦ ਆਵਾਜ਼ ਚੱਕੇ। ਬਹੁਤੇ ਇੱਥੇ ਮੁੰਡੇ ਹੈਗੇ ਨੇ ਕਹਿੰਦੇ ਸਾਡੀ ਵੀਡੀਓ ਨਾ ਪਾਓ, ਸਾਡਾ ਫੇਸ ਬਲਰ ਕਰ ਦਿਓ। ਕਿਉਂ ਬਈ? ਤੁਸੀਂ ਦੋ ਨੰਬਰ ਦੀ ਕਮਾਈ ਕੀਤੀ ਸੀਗੀ, ਹੱਕ ਦੀ ਕਮਾਈ ਕਰਕੇ ਤੁਸੀਂ ਪੈਸੇ ਬਾਹਰ ਲਾ ਕੇ ਭੇਜੇ, ਤੁਸੀਂ ਆਪ ਸਾਹਮਣੇ ਆਓ। ਜੇ ਮੈਂ ਪਿੱਛੇ ਹਟਦਾ, ਮੀਡੀਆ ਹੋਰ ਬਹੁਤ ਆ, ਪੇਜਾਂ ਵਾਲੇ ਹੋਰ ਬਹੁਤ ਨੇ, ਹਜ਼ਾਰ ਪੇਜ ਹੋਣਾ ਕੈਨੇਡਾ 'ਚ, ਕਿਰਪਾ ਕਰਕੇ ਇਹਨਾਂ ਦਾ ਜਲੂਸ ਕੱਢੋ ਭਾਈ। ਜਿਹੜੇ ਮੁੰਡੇ ਨੇ, ਜਿਹੜੇ ਕੁੜੀਆਂ ਨੇ, ਮੈਂ ਮੈਂ ਹੁਣ ਕੀ ਕਹਿ ਸਕਦਾ ਵੀ ਮੈਨੂੰ ਪਿੱਛੇ ਹਟਣਾ ਪੈਣਾ, ਕਿਉਂਕਿ ਮੇਰੇ 'ਤੇ ਮੈਂ ਵਿਆਹ 'ਤੇ ਆਇਆ ਹੋਇਆ, ਸਾਲੇ ਦੇ ਮੇਰਾ ਵਿਆਹ, ਤਾਂ ਮੈਂ ਨਹੀਂ ਚਾਹੁੰਦਾ ਕਿ ਇੱਥੇ ਮੇਰੇ 'ਤੇ ਕੋਈ ਐਫ ਆਈ ਆਰ ਹੋਵੇ ਜਾਂ ਹੋਰ, ਪਰ ਓਨੈਸਟਲੀ ਬਾਈ ਪੰਜਾਬ ਦੇ ਵਿੱਚ ਤੁਸੀਂ ਨਹੀਂ ਬੋਲ ਸਕਦੇ।
ਇੰਨਾ ਘਟੀਆ ਪੱਧਰ ਤਾਂ ਫਿਰ ਉਹਨਾਂ ਤੇ ਫਿਰ ਦਿਖਦਾ ਹੀ ਆ ਵੀ ਜਿਹੜੇ ਬੱਚਿਆਂ ਤੱਕ ਨੂੰ ਧਮਕੀਆਂ ਦੇਣ ਲੱਗੇ, ਘਰ ਵਾਲੀ ਤੱਕ ਨੂੰ ਧਮਕੀਆਂ ਦੇਣ ਲੱਗੇ, ਇਹ ਤਾਂ ਫਿਰ ਸਾਫ਼ ਨਜ਼ਰ ਆਉਂਦਾ ਵੀ ਘਟੀਆਪਣ ਉਹਨਾਂ ਦਾ।
ਤੁਹਾਡੇ ਜਿਹੜਾ ਆਪਣਾ, ਚਲੋ ਆਪਣੇ ਪੰਜਾਬ ਦੇ ਵਿੱਚ ਤੁਸੀਂ ਕਿਸੇ ਨੂੰ ਪੈਸਾ ਦਿੱਤਾ, ਉਹੀ ਡੀ ਐਸ ਪੀ, ਉਹੀ ਐਸ ਐਚ ਓ ਤੁਹਾਡੇ ਪਰਿਵਾਰ ਦੇ ਅਗੇਂਸਟ ਹੋ ਜਾਊ, ਬੇਸ਼ੱਕ ਤੁਸੀਂ ਸੱਚੇ ਹੋ। ਪੰਜਾਬ ਦਾ ਮੈਨੂੰ ਇਹ ਡਰ ਲੱਗਦਾ ਕਿ ਪੰਜਾਬ ਦੇ ਵਿੱਚ ਤੁਸੀਂ ਆਵਾਜ਼ ਚੱਕਣੀ ਆ ਬਹੁਤ ਔਖੀ ਆ। ਮੈਂ ਕੈਨੇਡਾ 'ਚ ਨੌ ਸਾਲ ਹੋ ਗਏ, ਮੇਰੇ 'ਤੇ ਕੋਈ ਕੇਸ ਨਹੀਂ ਪਿਆ। ਕਿਉਂ? ਉੱਥੇ ਕਾਨੂੰਨ ਵਧੀਆ ਨੇ, ਤੁਸੀਂ ਫਰੀਡਮ ਆਫ ਸਪੀਚ ਹੈਗੀ ਆ, ਇੱਥੇ ਤੁਸੀਂ ਬੋਲੋ ਤੁਹਾਨੂੰ ਢਾਹ ਲੈਣਗੇ। ਸੋ ਇਸੇ ਕਰਕੇ ਭਾਈ ਮੈਨੂੰ ਮਾਫ ਕਰਿਓ।
ਇੱਥੇ ਤਾਂ ਪੱਤਰਕਾਰਾਂ ਦੇ ਵੀ ਪਰਚੇ ਹੋਈ ਜਾਂਦੇ।
ਹਾਂ ਹਾਂ, ਪੱਤਰਕਾਰਾਂ 'ਤੇ ਮਾਣਹਾਨੀ ਦੇ ਪਰਚੇ, ਮੈਨੂੰ ਮਾਫ ਕਰਿਓ, ਮੈਨੂੰ ਇਸ ਮੈਟਰ ਤੋਂ ਦੂਰ ਹੋਣਾ ਪੈਣਾ, ਕਿਉਂਕਿ ਮੇਰਾ ਪਰਿਵਾਰ ਮੈਨੂੰ ਪ੍ਰੈਸ਼ਰ ਕਰ ਰਿਹਾ। ਮੈਂ ਵੀ ਇੱਕ ਇਨਸਾਨ ਆ, ਮੇਰੇ ਵੀ ਇਮੋਸ਼ਨਲ ਹੈਗੇ ਨੇ, ਮੈਨੂੰ ਫਿਰ ਪਿੱਛੇ ਹਟਣਾ ਪੈਣਾ। ਪਰ ਮੈਂ ਇੱਕੋ ਰਿਕੁਐਸਟ ਕਰਨੀ ਚਾਹੁੰਦਾ, ਜਿੰਨਾ ਮੀਡੀਆ ਉਹ ਇਹਨਾਂ ਦਾ ਸਾਥ ਦਿਓ ਬਾਈ। ਆਹੀ, ਧੰਨਵਾਦ।